ਲੇਕਿਨ ਚਿੱਤ ਦੀਆਂ ਚਾਰ ਹੋਰ ਵ੍ਰਿਤੀਆਂ ਵੀ। ਫਿਰ ਚਿੱਤ ਦੀ ਵ੍ਰਿਤੀ ਆਉਂਦੀ ਹੈ ਵਿਪਰਿਆ। ਵਿਪਰਿਆ ਕੀ ਹੈ? ਅਸੀਂ ਅੱਖਾਂ ਨਾਲ ਵੇਖਿਆ ਕਿ ਇਹ ਪਾਣੀ ਹੈ, ਛੋਹ ਕੇ ਅਸੀਂ ਵੇਖਿਆ ਕਿ ਇਹ ਠੰਡਾ ਹੈ, ਚੱਖ ਕੇ ਅਸੀਂ ਵੇਖਿਆ ਕਿ ਇਹ ਮਿੱਠਾ ਹੈ। ਇਹਦੇ ਵਿੱਚ ਕੁਝ ਵੀ ਮਿੱਥਿਆ ਨਹੀਂ, ਪਰ ਹੋ ਸਕਦਾ ਅਸੀਂ ਜੋ ਦੇਖੀਏ, ਦੇਖ ਕੇ ਜੋ ਸਾਨੂੰ ਲੱਗ ਰਿਹਾ ਉਹ ਗਿਆਨ ਮਿੱਥਿਆ ਹੋਵੇ। ਜੋ ਸਾਨੂੰ ਲੱਗ ਰਿਹਾ, ਜੋ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਹੈ ਦੇਖ ਕੇ, ਉਹ ਝੂਠੀ ਹੋਵੇ। ਮਸਲਨ ਕੋਈ ਆ ਸੰਗਲ ਪੇ ਲੱਗੇ ਹੋਏ ਆ, ਅਸੀਂ ਜੇ ਦੂਰੋਂ ਦੇਖੀਏ ਸਾਨੂੰ ਹੋ ਸਕਦਾ ਇੱਦਾਂ ਲੱਗੇ ਕਿ ਇਹ ਸੱਪ ਹੈ, ਹੈ ਇਹ ਸੰਗਲ, ਇਹ ਪਾਣੀ ਵਿੱਚ ਸੁੱਟੇ ਹੋਏ ਆ ਤਾਂ ਕਿ ਇਹਨਾਂ ਨੂੰ ਫੜ ਕੇ ਪਾਣੀ ਵਿੱਚ ਬੰਦਾ ਜਾ ਸਕੇ, ਇਸ਼ਨਾਨ ਕਰ ਸਕੇ ਸੇਫਟੀ ਵਾਸਤੇ। ਲੇਕਿਨ ਸਾਨੂੰ ਸੱਪ ਲੱਗ ਸਕਦਾ, ਕੋਈ ਰੱਸੀ ਪਈ ਹੋਵੇ, ਸਾਨੂੰ ਇੱਦਾਂ ਲੱਗੇਗਾ ਕਿ ਇਹ ਸੱਪ ਹੈ। ਪ੍ਰਤੱਖ ਗਿਆਨ ਦਾ ਸਾਧਨ ਅੱਖ ਵੀ ਸੀ ਨਾ, ਨਜ਼ਰ ਵੀ ਸੀ, ਤਾਂ ਵਿਪਰਿਆ ਵੀ ਨਜ਼ਰ ਤੋਂ ਵੀ ਪੈਦਾ ਹੋ ਸਕਦਾ, ਕੰਨਾਂ ਤੋਂ ਵੀ ਪੈਦਾ ਹੋ ਸਕਦਾ। ਅਸੀਂ ਸੱਪ ਸਮਝ ਰਹੇ ਹਾਂ ਕਿ ਇਹ ਸੱਪ ਹੈ, ਸੱਪ ਹੈ ਨਹੀਂ। ਭਰਮ ਦੀ ਸਥਿਤੀ, ਯਾਨੀ ਜੋ ਤੁਹਾਨੂੰ ਦਿਖ ਰਿਹਾ ਹੈ ਪ੍ਰਤੱਖ ਹੋਣ ਦੇ ਬਾਵਜੂਦ ਵੀ ਅਸਲ 'ਚ ਉਹ ਭਰਮ ਹੈ, ਇਹ ਵਿਪਰਿਆ। ਤੀਸਰਾ ਹੈ ਵਿਕਲਪ। ਜਦੋਂ ਅਸੀਂ ਕਹਿ ਦਿੰਦੇ ਹਾਂ ਗਾਂ ਇੱਕ ਪਸ਼ੂ ਹੈ, ਗਾਂ ਇੱਕ ਜਾਨਵਰ ਹੈ, ਤਾਂ ਗਾਂ ਵੀ ਜਾਨਵਰ ਹੈ ਤੇ ਜਾਨਵਰ ਤਾਂ ਜਾਨਵਰ ਹੈ ਹੀ ਹੈ। ਤਾਂ ਸ਼ਬਦਾਂ ਦਾ ਔਰ ਅਰਥਾਂ ਦਾ ਆਪਸ ਵਿੱਚ ਜੋ ਸੰਬੰਧ ਜੁੜ ਗਿਆ ਉਹ ਵਿਕਲਪ ਹੈ। ਅਸੀਂ ਕਹਿੰਦੇ ਹਾਂ ਕਾਠ ਕੀ ਪੁਤਲੀ, ਲੱਕੜ ਦੀ ਬਣੀ ਹੋਈ ਪੁਤਲੀ। ਪੁਤਲੀ ਦਾ ਮਤਲਬ ਹੀ ਇਹੀ ਹੈ ਕਿ ਉਹ ਅਸਲ 'ਚ ਨਹੀਂ ਹੈ, ਸਿਰਫ ਇੱਕ ਆਕਾਰ ਨਕਲੀ ਦਿੱਤਾ ਗਿਆ, ਇਹ ਵਿਕਲਪ ਹੈ। ਚਿੱਤ ਦੀ ਇੱਕ ਵ੍ਰਿਤੀ ਹੈ ਜਿੱਥੇ ਚਿੱਤ ਕੁਝ ਵੀ ਨਹੀਂ ਜਾਣ ਰਿਹਾ, ਉਹ ਹੈ ਉਹਦੇ ਸੁੱਤੇ ਹੋਏ ਦੀ ਅਵਸਥਾ। ਪਹਿਲੀ ਪ੍ਰਮਾਣ, ਦੂਜੀ ਵਿਪਰਿਆ, ਤੀਜੀ ਵਿਕਲਪ, ਚੌਥੀ ਹੈ ਨਿਦਰਾ, ਜਦੋਂ ਉਹ ਨੀਂਦ ਵਿੱਚ ਹੈ, ਜਦੋਂ ਉਹ ਕੁਝ ਵੀ ਨਹੀਂ ਜਾਣ ਰਿਹਾ। ਜਦੋਂ ਕੁਝ ਵੀ ਨਹੀਂ ਜਾਣ ਰਿਹਾ ਫਿਰ ਵੀ ਉਹ ਚਿੱਤ ਦੀ ਵ੍ਰਿਤੀ ਹੈ। ਜਦੋਂ ਕੁਝ ਨਹੀਂ ਜਾਣ ਰਿਹਾ, ਇਹਦਾ ਮਤਲਬ ਪਰਮਾਤਮਾ ਨੂੰ ਵੀ ਨਹੀਂ ਜਾਣ ਰਿਹਾ। ਤੇ ਨਿਦਰਾ ਵ੍ਰਿਤੀ ਹੋ ਗਈ ਜਿਹਦੇ ਵਿੱਚ ਉਸ ਨੂੰ ਲੱਗਦਾ ਕਿ ਉਹ ਕੁਝ ਨਹੀਂ ਜਾਣ ਰਿਹਾ, ਸੱਚਮੁੱਚ ਕੁਝ ਨਹੀਂ ਜਾਣ ਰਿਹਾ। ਪੰਜਵੀਂ ਵ੍ਰਿਤੀ ਹੋਰ ਹੈ, ਉਹ ਹੈ ਸਮ੍ਰਿਤੀ। ਸਮ੍ਰਿਤੀ ਦਾ ਮਤਲਬ ਹੈ ਯਾਦ।
ਯਾਨੀ ਯਾਦ ਪ੍ਰਤੱਖ, ਅਨੁਮਾਨ ਜਾਂ ਗੁਰੂ ਦੇ ਵਚਨ ਤੋਂ ਪ੍ਰਾਪਤ ਹੋਈ ਇਨਫੋਰਮੇਸ਼ਨ ਜਾਂ ਸੁਪਨੇ ਵਿੱਚ ਜੋ ਤੁਸੀਂ ਦੇਖਿਆ, ਉਸ ਸਾਰਿਆਂ ਦੇ ਕੰਬੀਨੇਸ਼ਨ ਤੋਂ ਜ਼ਿਆਦਾ ਨਹੀਂ ਹੋ ਸਕਦੀ ਯਾਦ। ਸਮਝ ਰਹੇ ਹੋ ਦਾ ਮਤਲਬ? ਪ੍ਰਤੱਖ ਅਸੀਂ ਦਰਿਆ ਦੇਖ ਲਿਆ,
ਮੇਰੀ ਯਾਦ
ਅਨੁਮਾਨ ਕਿ ਇਸ ਦਾ ਕੋਈ ਸੋਰਸ ਹੈ, ਗੁਰੂ ਦਾ ਵਚਨ ਕਿ ਇਹ ਪਵਿੱਤਰ ਇਸ ਕਰਕੇ ਹੈ ਕਿਉਂਕਿ ਭਗਤਾਂ ਨੇ ਇਹਦੇ ਕੰਢੇ ਦੇ ਉੱਤੇ ਆ ਕੇ ਤਪ ਕੀਤਾ, ਤਪੱਸਿਆ ਕੀਤੀ, ਪ੍ਰਮਾਤਮਾ ਨੂੰ ਯਾਦ ਕੀਤਾ, ਪ੍ਰਮਾਤਮਾ ਦੀ ਭਗਤੀ ਕੀਤੀ, ਇਸ ਕਰਕੇ ਇਹ ਪਵਿੱਤਰ ਹੈ। ਇਹ ਗਿਆਨ ਸਾਡੀ ਯਾਦ ਵਿੱਚ ਰਹਿ ਗਿਆ ਜੋ ਸਾਨੂੰ ਪ੍ਰਤੱਖ, ਅਨੁਮਾਨ ਜਾਂ ਗੁਰੂ ਦੇ ਵਚਨ ਤੋਂ ਮਿਲਿਆ। ਵਿਪਰਿਆ, ਯਾਨੀ ਅਸੀਂ ਇਸ ਰੱਸੀ ਨੂੰ ਸੱਪ ਸਮਝ ਰਹੇ ਸੀ, ਜਿਹੜੀ ਜੋ ਵੀ ਸਥਿਤੀ ਸੀ ਅਸੀਂ ਰੱਸੀ ਨੂੰ ਸੱਪ ਸਮਝ ਰਹੇ ਸੀ, ਉਹ ਮਿੱਥਿਆ ਗਿਆਨ ਸੀ, ਲੇਕਿਨ ਸਾਡੀ ਯਾਦ ਵਿੱਚ ਰਹਿ ਗਿਆ। ਵਿਕਲਪ ਸਾਡੀ ਯਾਦ ਵਿੱਚ ਰਹਿ ਗਿਆ। ਸੁਪਨੇ ਵਿੱਚ ਅਸੀਂ ਕੁਝ ਵੇਖਿਆ, ਉਹ ਸਾਡੀ ਯਾਦ ਵਿੱਚ ਰਹਿ ਗਿਆ। ਲੇਕਿਨ ਇਹਨਾਂ ਜਿਹੜੇ ਤਿੰਨ ਸਾਧਨ ਹਨ, ਚਾਰ ਸਾਧਨ ਹੋ ਗਏ ਸੁਪਨੇ ਸਮੇਤ, ਇਹਨਾਂ ਸੁਪਨੇ ਤੋਂ, ਪ੍ਰਤੱਖ ਤੋਂ, ਅਨੁਮਾਨ ਤੋਂ, ਵਿਕਲਪ ਤੋਂ, ਵਿਪਰਿਆ ਤੋਂ ਅਤੇ ਗੁਰੂ ਦੇ ਵਚਨ ਤੋਂ ਜੋ ਕੁਝ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਸਿਮਰਤੀ ਯਾਦ ਉਸ ਤੋਂ ਜ਼ਿਆਦਾ ਨਹੀਂ ਹੋ ਸਕਦੀ। ਸਿੰਪਲ ਜਿਹੀ ਗੱਲ। ਤਾਂ ਇਹ ਜਿਹੜੀ ਸਾਨੂੰ ਪੰਜ ਵ੍ਰਿਤੀਆਂ ਚਿੱਤ ਦੀਆਂ ਜਿਹੜੀਆਂ ਹੁਣ ਮੈਂ ਜ਼ਿਕਰ ਕੀਤੀਆਂ, ਪ੍ਰਮਾਣ, ਵਿਪਰਿਆ, ਵਿਕਲਪ, ਨੀਂਦ, ਨਿਦਰਾ ਨੀਂਦ ਤੇ ਸਮ੍ਰਿਤੀ ਯਾਦ, ਇਹ ਜਿਹੜੀਆਂ ਅਵਸਥਾਵਾਂ ਚਿੱਤ ਦੀਆਂ, ਇਹਨਾਂ ਤੋਂ ਛੁਟਕਾਰਾ ਪਾ ਲਿਆ ਜਾਏ, ਯਾਨੀ ਸਾਡੀ ਬੁੱਧੀ ਨੇ, ਸਾਡੇ ਦਿਮਾਗ ਨੇ ਜੋ ਵੀ ਇਨਫੋਰਮੇਸ਼ਨ ਸਟੋਰ ਕੀਤੀ ਹੈ, ਚਾਹੇ ਉਹ ਪ੍ਰਤੱਖ ਦੀ ਕੀਤੀ ਹੈ, ਚਾਹੇ ਉਹ ਅਨੁਮਾਨ ਦੀ ਕੀਤੀ ਹੈ, ਚਾਹੇ ਉਹ ਗੁਰੂ ਦੇ ਬਚਨ ਦੀ ਕੀਤੀ ਹੈ, ਚਾਹੇ ਉਹ ਮਿੱਥਿਆ ਗਿਆਨ ਹੈ, ਚਾਹੇ ਉਹਨੇ ਸੁਪਨੇ ਦੇ ਵਿੱਚ ਇਨਫੋਰਮੇਸ਼ਨ ਜੋ ਵੀ ਪ੍ਰਾਪਤ ਕੀਤੀ, ਸੁਪਨੇ ਵਿੱਚ ਜੋ ਕੁਝ ਵੇਖਿਆ, ਜੋ ਕੁਝ ਵੀ ਯਾਦ ਮੈਮਰੀ ਉਸਦੇ ਅੰਦਰ ਫੀਡ ਕੀਤੀ ਹੋਈ ਹੈ ਨਾ ਦਿਮਾਗ ਦੇ ਵਿੱਚ, ਇਸ ਨੂੰ ਖਤਮ ਕਰ ਦੇਵੇ। ਲੇਕਿਨ ਇਹਦਾ ਇਹ ਮਤਲਬ ਨਹੀਂ ਕਿ ਖਤਮ ਕਰਨ ਦਾ ਮਤਲਬ ਵੀ ਨੀਂਦ ਵਰਗੀ ਅਵਸਥਾ, ਕਿਉਂਕਿ ਨੀਂਦ ਵੀ ਚਿੱਤ ਦੀ ਇੱਕ ਵ੍ਰਿਤੀ ਹੈ, ਉਸ ਨੂੰ ਵੀ ਖਤਮ ਕਰ ਲਵੇ। ਪੰਜੇ ਦੀਆਂ ਪੰਜੇ ਵ੍ਰਿਤੀਆਂ ਚਿੱਤ ਦੀਆਂ ਖਤਮ ਕਰ ਲਵੇ। ਉਹ ਪੰਜ ਵ੍ਰਿਤੀਆਂ ਖਤਮ ਹੋਣ ਤੋਂ ਬਾਅਦ ਜਿਹੜੀ ਅਵਸਥਾ ਪੈਦਾ ਹੋਏਗੀ ਉਹ ਸਮਾਧੀ ਦੀ ਅਵਸਥਾ।
ਕੋਈ ਬੰਦਾ ਅਚਾਨਕ ਗਿਰ ਗਿਆ, ਉਹਦੀ ਮੈਮਰੀ ਲਾਸ ਹੋ ਗਈ, ਸਾਰਾ ਕੁਝ ਭੁੱਲ ਗਿਆ, ਉਹ ਸਮਾਧੀ ਹੋਏਗੀ?
ਨਹੀਂ ਹੋ, ਮੈਮਰੀ ਲਾਸ ਹੋਣ ਦੀ ਸਥਿਤੀ ਦੇ ਵਿੱਚ ਵੀ ਇੱਕ ਤਾਂ ਕਿ 100% ਮੈਮਰੀ ਲਾਸ ਨਹੀਂ ਹੁੰਦਾ, ਮੈਮਰੀ ਦਾ ਇੱਕ ਵੱਡਾ ਸਾਰਾ ਹਿੱਸਾ ਲਾਸ ਹੁੰਦਾ। ਮੈਂ ਐਸੇ ਲੋਕ ਦੇਖੇ ਆ ਜਿਨ੍ਹਾਂ ਦੀ ਮੈਮਰੀ ਕਾਫੀ ਹੱਦ ਤੱਕ ਖਤਮ ਹੋ ਚੁੱਕੀ ਹੈ, ਲੇਕਿਨ ਉਹਨਾਂ ਨੂੰ ਪਤਾ ਹੁੰਦਾ ਕਿ ਖਾਣਾ ਕਿਵੇਂ ਖਾਣਾ ਹੈ, ਉਹਨਾਂ ਨੂੰ ਤੁਰਨਾ ਆ ਰਿਹਾ ਹੁੰਦਾ।
ਜਦੋਂ ਵ੍ਰਿਤੀਆਂ ਖਤਮ ਹੋਣਗੀਆਂ, ਬੰਦਾ ਤੁਰਨਾ ਫਿਰਨਾ ਹੀ ਭੁੱਲ ਜਾਏਗਾ।
ਜਦੋਂ ਸਮਾਧੀ ਦੀਆਂ ਵੀ ਕਈ ਅਵਸਥਾ ਹੋ ਸਕਦੀਆਂ ਹੁੰਦੀਆਂ, ਸਮਾਧੀ ਦੀਆਂ ਵੀ ਕਈ ਅਵਸਥਾ। ਸਮਾਧੀ ਦੀ ਇੱਕ ਅਵਸਥਾ ਐਸੀ ਹੈ ਜਿਹੜੀ ਅਸੰਪਰਗਿਆਤ ਸਮਾਧੀ ਹੈ, ਉਹਦੇ ਵਿੱਚ ਤਾਂ ਬੰਦਾ ਤੁਰ ਵੀ ਨਹੀਂ ਰਿਹਾ ਹੁੰਦਾ, ਉਹ ਜਿੱਥੇ ਹੈ ਬਸ ਉੱਥੇ ਹੀ ਹੈ ਬਸ। ਇੱਕ ਅਵਸਥਾ ਹੈ ਜਿਹੜੀ ਸੰਪਰਗਿਆਤ ਸਮਾਧੀ ਹੈ, ਸਬੀਜ ਸਮਾਧੀ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ ਵਿੱਚ ਉਹ ਤੁਰ ਰਿਹਾ ਹੋਏਗਾ, ਉਹਦੇ ਵਿੱਚ ਉਹ ਬੋਲ ਰਿਹਾ ਹੋਏਗਾ, ਉਹਦੇ ਵਿੱਚ ਉਹ ਕੀਰਤਨ ਕਰ ਰਿਹਾ ਹੋਏਗਾ। ਜਿਵੇਂ ਕੋਈ ਬੰਦਾ ਕੋਮਾ ਵਿੱਚ ਚਲੇ ਜਾਂਦਾ ਨਾ, ਉਹ ਸਮਾਧੀ ਵਿੱਚ ਨਹੀਂ ਹੈ, ਕਿਉਂਕਿ ਉਹ ਲਗਭਗ ਨੀਂਦ ਵਰਗੀ ਅਵਸਥਾ ਵਿੱਚ ਹੈ। ਜਿਵੇਂ ਨੀਂਦ ਵਿੱਚੋਂ ਕੁਝ ਨਹੀਂ ਜਾਣਦਾ, ਇੱਦਾਂ ਕੋਮਾ ਵਿੱਚ ਕੁਝ ਨਹੀਂ ਜਾਣਦਾ। ਕੋਮਾ ਤੋਂ ਥੋੜੀ ਘੱਟ ਦੀ ਅਵਸਥਾ ਜਿੱਥੇ ਜਦੋਂ ਬੰਦੇ ਨੂੰ ਮੈਮਰੀ ਲਾਸ ਹੁੰਦਾ, ਕੋਮਾ ਵਿੱਚ ਤਾਂ ਖਾ ਵੀ ਨਹੀਂ ਰਿਹਾ ਹੁੰਦਾ, ਪੀ ਵੀ ਨਹੀਂ ਰਿਹਾ ਹੁੰਦਾ। ਮੈਮਰੀ ਲਾਸ ਹੋਣ ਦੀ ਸਥਿਤੀ ਵਿੱਚ ਉਹ ਬੰਦਾ ਭੁੱਲ ਨਹੀਂ ਜਾਂਦਾ ਕਿ ਮੈਂ ਵੀ ਖਾਣਾ ਕਿੱਥੇ, ਮੇਰਾ ਮੂੰਹ ਕਿੱਥੇ ਹੈ। ਮੈਮਰੀ ਲਾਸ ਕਦੀ ਇਹ ਚੀਜ਼ ਨਹੀਂ ਭੁੱਲਦਾ। ਵੈਸੇ ਵੀ ਮੈਮਰੀ ਲਾਸ ਮੈਨੂੰ ਕੋਈ ਪਰਸਨਲ ਐਕਸਪੀਰੀਅੰਸ ਨਹੀਂ ਹੈ ਜਿਹੜਾ ਵੀ ਕਿਸੇ ਬੰਦੇ ਨੂੰ ਮੈਂ ਮਿਲਿਆ ਹੋਵਾਂ ਉਸ ਨੂੰ ਟੋਟਲ ਹੀ ਆਪਣੀ ਯਾਦਾਸ਼ਤ ਗੁੰਮ ਹੋ ਗਈ ਹੋਵੇ, ਮੈਨੂੰ ਪਤਾ ਨਹੀਂ ਹੈ। ਵੈਸੇ ਐਸੇ ਲੋਕ ਹੁੰਦੇ ਹਨ ਜਿਹਨਾਂ ਦੀ ਬਿਲਕੁਲ ਮੈਮਰੀ ਖਤਮ ਹੋ ਜਾਂਦੀ ਹੈ, ਲੇਕਿਨ ਉਹਨਾਂ ਨੂੰ ਬੇਸਿਕ ਚੀਜ਼ਾਂ ਦਾ ਫਿਰ ਵੀ ਪਤਾ ਹੁੰਦਾ, ਤੁਰਨਾ ਕਿਵੇਂ ਉਹਨਾਂ ਨੂੰ ਪਤਾ ਹੁੰਦਾ। ਯਾਨੀ ਚਿੱਤ ਦੀਆਂ ਜਿਹੜੀਆਂ ਪੰਜ ਵ੍ਰਿਤੀਆਂ ਇਹਨਾਂ ਨਾਲੋਂ ਪੂਰੀ ਤਰ੍ਹਾਂ ਦਾ ਉਹਨਾਂ ਦਾ ਛੁਟਕਾਰਾ ਨਹੀਂ ਹੋਇਆ ਹੁੰਦਾ। ਇਹਨਾਂ ਪੰਜ ਵ੍ਰਿਤੀਆਂ ਚੋਂ ਕਿਸੇ ਨਾ ਕਿਸੇ ਨਾਲ ਉਹਨਾਂ ਦਾ ਸੰਬੰਧ ਬਣਿਆ ਹੁੰਦਾ ਮੈਮਰੀ ਲਾਸ।
ਇਹਨਾਂ ਪੰਜਾਂ ਤੋਂ ਛੁਟਕਾਰਾ ਪਾਏ ਬਗੈਰ ਸਮਾਧੀ ਨਹੀਂ ਆ ਸਕਦੀ।
ਇਹ ਤਾਂ ਉਹ ਹਿਸਾਬ ਹੈ ਕਿ ਇੱਕ ਬੰਦਾ ਹਰਿਦੁਆਰ ਵਿੱਚ ਬੈਠਾ ਹੈ, ਉਹ ਉਸੇ ਸਮੇਂ ਉਹ ਰਿਸ਼ੀਕੇਸ਼ ਹੋਣਾ ਚਾਹੁੰਦਾ ਹੈ। ਰਿਸ਼ੀਕੇਸ਼ ਉਹ ਤਾਂ ਹੀ ਜਾਏਗਾ ਜੇ ਹਰਿਦੁਆਰ ਚੋਂ ਨਿਕਲੇਗਾ। ਇੱਕ ਸਮੇਂ 'ਚ ਦੋਨਾਂ ਜਗ੍ਹਾ ਤੇ ਕਿਵੇਂ ਹੋ ਸਕਦਾ? ਅਸੀਂ ਇਸ ਘਾਟ ਤੇ ਬੈਠੇ ਹੋਏ ਹਾਂ, ਅਸੀਂ ਦੂਸਰੀ ਘਾਟ ਤੇ ਕਿਵੇਂ ਹੋ ਸਕਦੇ ਹਾਂ? ਕਿੱਦਾਂ ਹੋ ਸਕਦੇ ਹਾਂ? ਜੇ ਅਸੀਂ ਇਸ ਘਾਟ ਨੂੰ ਛੱਡਾਂਗੇ ਨਾ, ਇਸ ਘਾਟ ਨੂੰ ਛੱਡ ਕੇ ਉਹ ਪੌੜੀਆਂ ਚੜ੍ਹ ਕੇ ਉਸ ਪਾਸੇ ਜਾਵਾਂਗੇ ਤਾਂ ਅਸੀਂ ਉਸ ਘਾਟ ਤੱਕ ਪਹੁੰਚਾਂਗੇ। ਉਸ ਘਾਟ ਤੇ ਪਹੁੰਚਣ ਦਾ ਮਤਲਬ ਅਸੀਂ ਇਸ ਘਾਟ ਨੂੰ ਛੱਡ ਦਿੱਤਾ।
ਇਸੇ ਪ੍ਰਕਾਰ ਦੇ ਨਾਲ ਚਿੱਤ ਦੀਆਂ ਵ੍ਰਿਤੀਆਂ ਨੂੰ ਛੱਡਾਂਗੇ ਅਸੀਂ, ਚਿੱਤ ਦੀਆਂ ਵ੍ਰਿਤੀਆਂ ਨੂੰ ਅਸੀਂ ਰੋਕ ਦੇਵਾਂਗੇ, ਤਾਂ ਜਾ ਕੇ ਸਾਡੀ ਸਮਾਧੀ ਦੀ ਅਵਸਥਾ ਬਣੇਗੀ। ਫਿਰ ਸਮਾਧੀ ਦੀਆਂ ਵੀ ਕਈ ਅਵਸਥਾਵਾਂ ਹੋ ਸਕਦੀਆਂ। ਮੈਂ ਕਹਿ ਰਿਹਾ ਸੰਪਰਗਿਆਤ ਸਮਾਧੀ, ਅਸੰਪਰਗਿਆਤ ਸਮਾਧੀ, ਕੈਵਲਿਆ, ਉਹਦੀਆਂ ਵੀ ਕਈ ਅਵਸਥਾਵਾਂ ਹੋ ਸਕਦੀਆਂ। ਲੇਕਿਨ ਇੱਕ ਗੱਲ ਨਿਸ਼ਚਿਤ ਹੈ, ਇਹ ਬੰਦਾ, ਅਸੀਂ ਗੱਲ ਕਰਨ ਲੱਗੇ ਸੀ ਜਾਗਰਤ ਦੀ, ਵੀ ਇਹ ਚਿੱਤ ਦੀ ਕਿਹੜੀ ਵ੍ਰਿਤੀ ਵਿੱਚ ਹੈ। ਮੈਂ ਤੁਹਾਨੂੰ ਕਿਹਾ।